ਪਾਣੀ ਦੀ ਬੋਤਲ ਕੱਢੀ ਗੱਡੀ ਚ ਪੀ ਜਾਂਦੇ। ਹਾਂ ਹਾਂ।
ਨਾਲ ਹੀ ਆਊ ਉਹਦੇ ਕੋਲ ਛੋਟਾ।
ਬਸ ਇੱਕ ਆਉਂਦਿਆਂ ਦਾ ਰੋਟੀ ਖਾਓ।
ਤਾਰਾਂ ਹੈ ਬਿਜਲੀ ਦੀ ਆ ਬਈ, ਬਿਜਲੀ ਤਾਰਾਂ ਹੈ ਪਿੱਛੇ, ਥੋੜਾ ਧਿਆਨ ਰੱਖਿਓ ਭਾਜੀ, ਉੱਪਰ ਕਰੰਟ ਹੈ। ਉੱਧਰ ਚੱਲਦੇ ਪਲਾਟ ਦੇ।
ਇੱਕ ਤਰ੍ਹਾਂ ਦੀ ਬਦਨਾਮ ਗਲੀ ਇਹ ਮੰਨੀ ਜਾਂਦੀ ਹੈ। ਇੱਥੋਂ ਦੇ ਮਹੱਲਾ ਵਾਸੀਆਂ ਦਾ ਕਹਿਣਾ ਕਿ ਇੱਥੋਂ ਦੇ ਵਿੱਚ ਬਹੁਤ ਲੋਕ ਆਏ ਪੰਜ ਵਾਰ।
ਖਾਲੀ ਕਰ ਦਿੱਤੇ ਮਕਾਨ ਔਰ ਰੋ ਰੋ ਬੁਰਾ ਹਾਲ ਆ ਲੋਕਾਂ ਨੇ ਜਿਨ੍ਹਾਂ ਨੇ ਬਣਾਏ, ਪਰ ਦੂਜੇ ਪਾਸੇ ਜਿਹੜਾ ਕੰਮ ਗੈਰ ਕਾਨੂੰਨੀ ਬਹੁਤ ਕਾਰਵਾਈ ਕੀਤੀ ਜਾ ਰਹੀ ਹੈ।
ਹੈ ਜੀ ਕਿ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿੱਦਾਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਅੰਡਰ ਦੋ ਘਰ ਆਇਡੈਂਟੀਫਾਈ ਕੀਤੇ ਸੀ ਆਪਣਾ ਜਿਹੜਾ ਹੌਟਸਪੌਟ ਏਰੀਆ ਧੋਬੀਆਣਾ ਬਸਤੀ, ਉਹਦੇ 'ਚ ਇੱਕ ਘਰ ਮਨਜੀਤ ਕੌਰ ਦਾ ਹੈਗਾ ਜਿਹਦੇ ਤੇ ਦਸ ਪਰਚੇ ਐਨਡੀਪੀਐਸ ਦੇ, ਇੱਕ ਉਹਦੇ ਨਾਲ ਦਾ ਹੈ ਜੱਸੀ ਦਾ, ਜਿਨ੍ਹਾਂ ਤੇ ਵੀ ਐਨਡੀਪੀਐਸ ਦੇ ਪਰਚੇ ਆ। ਉਸੇ ਤਹਿਤ ਅੱਜ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਟੀਮ ਆਈ, ਉਹਨਾਂ ਨਾਲ ਅਸੀਂ ਆਏ ਆ, ਤਾਂ ਆਹ ਜਿਹੜੇ ਦੋ ਘਰ ਹੈਗੇ ਉਹਨਾਂ ਨੇ ਡਿਮੋਲਿਸ਼ ਕੀਤੇ।
ਮਕਾਨ ਤੋੜਨ ਦਾ ਅਸਲੀ ਕਾਰਨ ਕੀ ਹੈ ਜੀ? ਨਜਾਇਜ਼ ਉਸਾਰੀ ਜਾਂ ਯੁੱਧ ਅ, ਨਸ਼ਾ ਕਰਕੇ?
ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਰੂਲਸ ਨੂੰ ਉਲੰਘਣਾ ਕੀਤੀ ਆ, ਐਸਡੀਐਮ ਸਾਹਿਬ ਵੀ ਆਏ ਨੇ, ਬਾਕੀ ਡਿਟੇਲਸ ਤੁਹਾਨੂੰ ਕੀ ਬੇਸ ਬਣਾਇਆ ਉਹਨਾਂ ਨੇ, ਕੀ ਹੈਗਾ, ਉਹ ਸਾਰਾ ਕਾਨੂੰਨ ਦੱਸ ਦੇਣਗੇ। ਅਸੀਂ ਤੇ ਨਾਲ ਉਹਨਾਂ ਦੀ ਮਦਦ ਲਈ ਆਏ ਹਾਂ।
ਕੋਈ ਐਨਡੀਪੀਐਸ ਪਰਚੇ ਵੀ ਹੈਗੇ?
ਹਾਂਜੀ, ਇੱਕ ਤੇ ਮਨਜੀਤ ਕੌਰ ਤੇ ਦਸ ਨੇ ਤੇ ਦੂਸਰੀ ਤੇ ਵੀ ਐਨਡੀਪੀਐਸ ਦੇ ਪਰਚੇ ਹੈਗੇ ਨੇ।
ਕਿਹੜੀ ਕਿਹੜੀ ਲਾਈ ਹੈ ਟੀਮਾਂ, ਕਿਹੜੀ ਕਿਹੜੀ ਆਈਆਂ ਤੁਹਾਡੀ?
ਐਸਡੀਓ ਆਏ ਨੇ ਜੀ ਪੁੱਡਾ ਦੇ, ਡਿਊਟੀ ਮੈਜਿਸਟਰੇਟ ਆਇਆ, ਐਸਡੀਐਮ, ਅਸੀਂ ਨਾਲ ਉਹਨਾਂ ਦੇ ਹੈਲਪ ਦੇ ਆਏ।
ਇਸ ਤਰ੍ਹਾਂ ਹੀ ਕਾਰਵਾਈ ਜਾਰੀ?
ਦੇਖੋ ਜੀ, ਜੋ ਐਜ਼ ਪਰ ਜੋ ਲਾਅ ਦੇ ਰੂਲ ਹੈਗਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿੱਥੇ ਜਿੱਥੇ ਸਾਨੂੰ ਆਂਦੀ ਹੈ, ਅਸੀਂ ਉੱਥੇ ਜਾਂਦੇ ਆ ਤੇ ਜਾਵਾਂਗੇ।
ਸਰ, ਇਹ ਮਕਾਨ ਇਹਨਾਂ ਲੇਡੀਜ਼ ਦੇ ਨਾਮ ਦੇ ਉੱਤੇ ਸੀਗਾ ਜਾਂ ਫਿਰ ਕੋਈ ਨਾਮ ਹੀ ਹੈ?
ਇਹਨਾਂ ਨੇ ਆਇਡੈਂਟੀਫਾਈ ਕੀਤਾ ਮਨਜੀਤ ਕੌਰ ਦੇ ਨਾਂ ਤੇ ਹੀ ਹੋਏਗਾ ਜੀ। ਡਿਟੇਲਸ ਜਿਹੜੀਆਂ ਮੈਂ ਤੁਹਾਨੂੰ ਇਹ ਕਹਿ ਰਿਹਾ, ਐਸਡੀਐਮ ਹੈਗੇ ਨੇ ਹਿਲ ਕੇ।
ਇਸ ਤੋਂ ਪਹਿਲਾਂ ਵੀ ਕਾਰਵਾਈ ਕੀਤੀ ਗਈ?
ਬਿਲਕੁਲ, ਨਾਲ ਦਾ ਘਰ ਤੁਸੀਂ ਦੇਖ ਰਹੇ ਹੋ।
ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ ਕਿ ਜਿਹੜਾ ਨਸ਼ਾ ਤਸਕਰੀ ਕਰਦਾ, ਕਾਨੂੰਨ ਦੀ ਉਲੰਘਣਾ ਕਰਦਾ, ਕਿਸੇ ਵੀ ਤਰ੍ਹਾਂ ਦੇ ਕਾਨੂੰਨ ਦੀ ਹੋਵੇ, ਉਹਦੇ ਖਿਲਾਫ ਕਾਰਵਾਈ ਹੋਏਗੀ।
ਠੀਕ। ਇਹ ਆਪਣੇ ਦਿਖਾਈ ਜਾ ਰਹੀ ਹੈ ਦੇਵੀ ਮਸ਼ੀਨਾਂ ਦੇ ਨਾਲ ਜਾਂ ਔਰਤਾਂ ਦਾ ਰੋ ਰੋ ਬੁਰਾ ਹਾਲ ਹੈ।
ਕੀ ਕਹਿ ਰਹੇ ਇਹਨਾਂ ਦੇ?
ਖਾਲੀ ਰੱਖ ਲਿਆ, ਖਾਲੀ ਕਰ ਦਿੱਤੇ ਮਕਾਨ ਔਰ ਰੋ ਰੋ ਬੁਰਾ ਹਾਲ ਹੈ ਲੋਕਾਂ ਲੋਕਾਂ ਨੇ ਜਿਨ੍ਹਾਂ ਨੇ ਬਣਾਏ, ਪਰ ਦੂਜੇ ਪਾਸੇ ਜਿਹੜਾ ਕੰਮ ਗੈਰ ਕਾਨੂੰਨੀ ਪੁਲਿਸ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿਸੇ ਦੇ ਮਗਰ ਲੱਗ ਕੇ ਅੱਜ ਸਾਡਾ ਘਰ ਮਕਾਨ ਢਾਉਣਗੇ, ਗਲਤ ਕੰਮ ਹੈ ਇਹ। ਜਿਹੜੇ ਚਿੱਟੇ ਵੇਚਦੇ ਆ ਉਹਨਾਂ ਲਈ ਕਰੋ ਜੋ ਕੁਛ ਕਰੋ, ਜਿਨ੍ਹਾਂ ਦੀ ਮਿਹਨਤ ਨਾਲ ਘਰ ਪਾਇਆ ਉਹਨਾਂ ਦਾ ਕੋਈ ਵੀ ਨਾ ਕੁਛ ਉਹ ਕਰੋ। ਬਸ।
ਮਹੱਲਾ ਕੋਈ ਹੋਈ ਹੈ ਕਾਰਵਾਈ?
ਮਹੱਲਾ ਹੀ ਇਹ ਧੋਬੀਆਣਾ ਹੈਗਾ, ਠੀਕ ਹੈ।
ਸਹੀ ਸਹੀ ਦੱਸੋ।
ਸਾਡੇ ਇਧਰਲੇ ਸਾਈਡ ਜਿਹੜਾ ਸਹੀ ਹੈ, ਆ ਇੰਨੀਆਂ ਚਾ- ਇੰਨਾ ਕੁ ਰਸਤਾ ਜਿਹੜਾ ਹੈਗਾ ਸਾਰਾ ਗਲਤ ਹੈ, ਸਾਰਾ ਨਸ਼ਾ ਵੇਚਦਾ ਹੈ।
ਵੇਚਦਾ ਹੈਗਾ?
ਵੇਚਦਾ ਜੀ।
ਜਿਹੜੀ ਸਰਕਾਰ ਵੱਲੋਂ ਕਾਰਵਾਈ ਅੱਜ ਕੀਤੀ ਜਾ ਰਹੀ ਹੈ, ਸਹੀ ਹੈ?
ਹਾਂਜੀ, ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ।
ਹੋਣੀ ਚਾਹੀਦੀ।
ਅਸੀਂ ਕਹਿੰਦੇ ਹਾਂ ਸਹੀ ਹੈ, ਜਿੰਨਾ ਕੋਈ ਨਸ਼ਾ ਵੇਚਦਾ ਹੈ ਖਿਲਾਫ ਹੈ ਨਾ ਵੀ ਜਿਨ੍ਹਾਂ ਦੇ ਮਾਂ ਪਿਓ ਦੇ ਪੁੱਤ ਵੇਖ ਹਨਾ, ਧੀਆਂ ਨਸ਼ੇ ਵੇ- ਲਾਉਣ ਲੱਗ ਗਈਆਂ, ਪੁੱਤ ਨਸ਼ੇ ਵੇਚ, ਮਾਂ ਪਿਓ ਰੁਲ ਗਏ। ਮਾਂ ਪਿਓ ਜਿਨ੍ਹਾਂ ਦੇ ਮੰਜੇ 'ਤੇ ਤੁਰ ਨਹੀਂ ਸਕਦੇ, ਉਹ ਰੋਟੀ ਕਿੱਥੋਂ ਖਾਣਗੇ?
ਕਿੰਨੇ ਕੁ ਨੌਜਵਾਨਾਂ ਦੀ ਮੌਤ ਹੋ ਗਈ?
ਬਹੁਤ ਹੋਈ ਹੈ ਜੀ ਇੱਥੇ ਇੱਕ ਦਿਨ ਦੇ ਵਿੱਚ, ਐ ਨਹੀਂ ਪਤਾ ਚਾਰ ਪੰਜ ਜਾਣਿਆਂ ਦੀ ਮੌਤ ਹੋ ਜੇ, ਇੱਕ ਦੀ ਹੋ ਜੇ, ਤਿੰਨ ਦੀ ਹੋ ਜੇ, ਇਹ ਐ ਨਹੀਂ ਪਤਾ ਘੰਟੇ ਬਾਅਦ ਅਗਲੇ ਦੇ ਘਰੇ ਜਾ ਕੇ ਸਾਡੇ ਟੱਬਰ ਨੂੰ ਮੁਕਾ ਦੇਣਾ।
ਅੱਜ ਅੱਜ ਦੀ ਕਾਰਵਾਈ ਠੀਕ ਸਮਝਦੇ ਹੋ?
ਹਾਂਜੀ, ਵਧੀਆ ਚਾਹੀਦੀ ਹੈ ਸਾਨੂੰ।
ਪਤਾ ਨਹੀਂ ਕਿੱਥੇ ਵਿਕਦਾ, ਕਿੱਥੇ ਨਹੀਂ ਵਿਕਦਾ। ਇੱਥੇ ਤਾਂ ਇਹਨਾਂ ਦੀਆਂ ਜੀਭਾਂ ਗਿੱਠ ਗਿੱਠ ਦੀਆਂ ਲੱਗੀਆਂ ਸਾਡੇ ਨਾਲ ਲੜਨ ਨੂੰ। ਤੁਹਾਨੂੰ ਦੱਸਣਾ ਆਪਦੀ ਸਮੱਸਿਆ ਇਹ।
ਉਹ ਦੂਜੇ ਪਾਸੇ ਵਾਲੇ ਨੇ ਕਿਹਾ ਵੀ ਇਸ ਗਲੀ 'ਚ ਬਹੁਤ ਨਸ਼ਾ।
ਹਾਂਜੀ। ਹਾਂ, ਕਿਹਾ ਇਹ ਵਿਕਦਾ, ਹੁਣ ਜਿਹੜਾ ਵਿਕਦਾ ਸਾਰਿਆਂ ਨੂੰ ਪਤਾ, ਮੁਲਾਜ਼ਮਾਂ ਨੂੰ ਵੀ ਪਤਾ। ਸਾਨੂੰ ਬੁਰੇ ਕਿਉਂ ਪਾਉਂਦੇ ਆ? ਵਾਲੇ ਅਗਲੀਆਂ ਤਾਂ ਡਰਦੀਆਂ, ਅਗਲੀਆਂ ਤਾਂ ਡਰਦੀਆਂ ਵੀ ਸਾਨੂੰ ਇੱਥੇ ਲੱਤਾਂ ਬਾਹਾਂ ਤੋੜ ਕੇ ਜਾਣਗੇ ਅਗਲੇ। ਨਹੀਂ ਹਟਦੇ, ਮਾਰਾ ਕਟਾਈਆਂ ਕਰਦੇ ਅਗਲੇ।
ਹੱਕ ਲਈ ਗੱਲ ਤਾਂ ਬੋਲੇ ਸੀਗੇ।
ਗਵਰਨਮੈਂਟ ਨੂੰ ਕੋਈ ਨਹੀਂ ਕਸੂਰ ਗਿਣਦਾ, ਸਭ ਅਗਲਾ ਸਾਡਾ ਕਸੂਰ ਗਿਣਦਾ ਵੀ ਤੁਸੀਂ ਬੋਲਦੇ ਹੋ।
ਇਹਨਾਂ ਦਾ ਤਾਂ ਢੈਂਦਾ ਨਹੀਂ, ਇਹ ਤਾਂ ਸਟੇ ਲੈ ਲਈ ਆ। ਚਲ ਅਸੀਂ ਤਾਂ ਨਸ਼ਾ ਵੇਚਦੇ, ਇਹਨਾਂ ਨੇ ਜਦੋਂ ਧੋਬੀ ਵਾਲਾ ਢੈਂਦਾ ਸੀ, ਇਹਨਾਂ ਦਾ ਕੀ ਕੋ- ਕੀ ਵੇਚਦੇ ਸੀ? ਇਹਨਾਂ ਨੇ ਸਟੇ ਲਿਆ, ਇਹਨਾਂ ਨੇ ਸਟੇ ਲੈ ਲਈ, ਇਹਨਾਂ ਦਾ ਬਚ ਗਿਆ। ਸਾਨੂੰ ਵਾਲੇ ਭੰਬਰ ਭੂਸੇ 'ਚ ਪਏ ਰਹੇ, ਸਾਨੂੰ ਨਹੀਂ ਪਤਾ ਲੱਗਾ ਵੀ ਸਟੇ ਲੈਣੀ ਪੈਂਦੀ ਆ।
ਕਿੰਨੇ ਕਿੰਨੇ ਕੁ ਮਕਾਨਾਂ ਤੇ ਕਾਰਵਾਈ ਕੀਤੀ ਹੈ?
ਇਹ ਤਾਂ ਵੀ ਪੰਜਾਹਾਂ ਘਰਾਂ ਦੇ ਕਹਿੰਦੇ ਆ ਜੀ।
ਤੁਸੀਂ ਜਿਵੇਂ ਹੁਣ ਕਿਹਾ ਵੀ ਚਲੋ ਅਸੀਂ ਤਾਂ ਨਸ਼ਾ ਵੇਚਦੇ ਸੀ, ਇਹਨਾਂ ਦੇ ਘਰ।
ਹਾਂ, ਤੇ ਫਿਰ ਇਹਨਾਂ ਨੇ ਪਹਿਲਾਂ ਢਾਉਣ ਆ ਗਏ ਸੀ, ਇਹਨਾਂ ਨੇ ਸਟੇ ਲੈ ਲਈ, ਇਹ ਫਿਰ ਨਸ਼ਾ ਵੇਚਦੇ ਸੀ ਜੀ।
ਠੀਕ ਹੈ, ਜਿਵੇਂ ਹੁਣ ਗੱਲ ਇਹ ਆ,
ਹਾਈ ਕੋਰਟ ਤੋਂ ਸਟੇ ਲੈ ਕੇ ਆਏ ਸੀ ਜੀ ਇਹ ਸਾਰਾ ਕੱਚਾ ਧੋਬੀਆਂ
ਉਹ ਕਹਿੰਦੇ ਇੱਧਰਲੇ ਪਾਸੇ ਬਾਲਾ ਨਸ਼ਾ ਵਿਕਦਾ ਹੈਗਾ,
ਉਧਰ ਨਹੀਂ ਵਿਕਦਾ, ਉਧਰ ਨਹੀਂ ਵਿਕਦਾ, ਉਧਰ ਖੰਡ ਵਿਕਦੀ ਆ ਜੀ, ਉਧਰ ਖੰਡ ਵਿਕਦੀ ਆ ਜੀ।
ਸਾਰੇ ਹੀ ਵੇਚਦੇ ਆ, ਕਿਹੜਾ ਨਹੀਂ ਵੇਚਦਾ? ਕੱਚੇ ਧੋਬੀ ਵਾਲਿਆਂ ਚ ਰਾਹ ਬਹੁਤ ਆ, ਕੋਈ ਕਿੱਧਰ ਦੀ ਕੱਢ ਦਿੰਦੀਆਂ, ਕੋਈ ਕਿੱਧਰ ਦੀ ਕੱਢ ਦਿੰਦੀਆਂ, ਸਾਰੇ ਹੀ ਵੇਚਦੀਆਂ।
ਕੀ ਕਾਰਨ ਆ ਵੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ?
ਸਾਰੇ
ਸਾਰੇ ਹੀ ਧੋਬੀਆਣੇ ਹੀ ਵੇਚਦੇ ਜੀ।
ਸਾਰੇ ਧੋਬੀਆਣਾ ਵੇਚਦਾ, ਫਿਰ ਸਾਰਿਆਂ ਨੂੰ ਡਿਮੋਲਿਸ਼ ਕਰਨਾ ਚਾਹੀਦਾ ਹੈਗਾ ਫਿਰ ਸਾਰੇ ਤੋਂ।
ਵੇਚੀ ਜਾਂਦੇ ਆ।
ਜਿਹੜੇ ਲਾਉਂਦੇ ਵਿੱਚ, ਜਿਹੜੇ ਲਾਉਂਦੇ ਨੇ ਨਾ ਮੁੰਡੇ, ਉਹ ਵੇਚਦੇ ਵੀ ਨੇ ਇਹਨਾਂ ਦੇ ਮੁੰਡੇ ਜਿਹੜੇ।
ਕੀ ਨਾਮ
ਕੱਲੇ ਕੱਲੇ
ਹਾਂ, ਸਾਰੀਆਂ ਨੇ, ਸਾਰੀਆਂ ਨੇ ਇਹ, ਸਾਰੀਆਂ ਨੇ, ਸਾਰੀਆਂ ਨੇ ਬੱਚੇ ਨੇ।
ਆ ਉਹਨਾਂ ਦਾ ਜਿਹੜੇ ਵੇਚਦਾ, ਉਹਨਾਂ ਦਾ ਪਰਚਾ ਹੈਗਾ? ਪਰਚਾ ਹੈਗਾ ਉਹਨਾਂ ਦਾ?
ਕੱਢੋ ਨਾ, ਨਹੀਂ ਟੇਲਾ ਕੱਢੋ ਇਹਨਾਂ ਨੂੰ, ਟੇਲਾ ਕੱਢੋ ਨਾ ਤੁਸੀਂ ਇਹਨਾਂ ਦੇ ਬੱਚਿਆਂ ਦੇ ਟੇਲਾ ਕੱਢੋ ਨਾ ਇਹਨਾਂ ਦੀਆਂ।
ਜਿੰਨੇ ਦੇ ਪਰਚੇ ਫੇਰ ਪਤਾ ਲੱਗੂਗਾ ਵੀ ਇਹਨਾਂ ਦੇ ਵਿੱਚ ਪਰਚੇ ਹੈਗੇ ਆ ਕਿ ਨਹੀਂ।
ਹਾਂ,
ਕੱਢੋ ਕੱਢੋ ਟੇਲਾ ਕੱਢੋ ਉਹਨਾਂ ਦਾ ਸੰਗ।
ਕੱਢੋ ਟੇਲਾ, ਕੱਢੋ ਨਾ ਉਹਨਾਂ ਦੀ ਜਾ ਕੇ। ਇਹ ਚੋਰ ਮੁੰਡਾ ਇੱਧਰ ਤੋਂ ਨਹੀਂ ਜਾਂਦਾ ਹੈਗਾ, ਹਰ ਚੋਰ ਦੇ ਕੱਢ ਕੇ ਜਿਹੜਾ ਇੱਧਰ ਤੋਂ ਨਹੀਂ ਜਾਂਦਾ ਹੈਗਾ।
ਦੱਸੋ ਨਾਮ, ਤੁਸੀਂ ਦੱਸੋ ਨਾਮ, ਨਾਮ ਦੱਸੋ।